ਚੜ ਗਏ ਚੜ ਗਏ ਚੜ ਗਏ ਟੈਂਕੀ ਤੇ ਚੜ ਗਏ ਸਿੰਘ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਦੇ ਲਾਗੇ ਟੈਂਕੀ ਤੇ ਚੜ ਕੇ ਲਾਤੀ ਸੰਤ ਬਾਬਾ ਜਰਨੈਲ ਸਿੰਘ ਪਿੰਡਰਾ ਵਾਲੇ ਦੀ ਤਸਵੀਰ ਤਰਨਤਾਰਨ ਵਿੱਚ ਹੋਏ ਵਿਵਾਦ ਤੋਂ ਬਾਅਦ ਸੰਤ ਜਰਨੈਲ ਸਿੰਘ ਪਿੰਡਰਾ ਵਾਲੇ ਦੀ ਤਸਵੀਰ ਨੂੰ ਲੈ ਕੇ ਸਮਰਥਕ ਟੈਂਕੀ ਤੇ ਚੜ ਗਏ ਤੇ ਉਹਨਾਂ ਨੇ ਟੈਂਕੀ ਤੇ ਤਸਵੀਰ ਲਾਤੀ ਇਹ ਹੀ ਨਹੀਂ ਇਸ ਪੂਰੇ ਮਸਲੇ ਦੇ ਵਿੱਚ ਪੰਜਾਬ ਪੁਲਿਸ ਨੇ ਪੂਰੀ ਜਾਣਕਾਰੀ ਸਾਹਮਣੇ ਰੱਖੀ ਹੈ ਤੇ ਕਿਹਾ ਹੈ ਕਿ ਹੁਣ ਸਭ ਕੁਝ ਠੀਕ ਠਾਕ ਹੈ ਤੇ ਦੋਵਾਂ ਪੱਖਾਂ ਤੇ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੀ ਇਹ ਮੌਕੇ ਦੇ ਤਾਜ਼ਾ ਹਾਲਾਤ ਆਓ ਤੁਹਾਨੂੰ ਦਿਖਾਣੇ ਆ ਪੁਲਿਸ ਅਫਸਰਾਂ ਦੀ ਜੁਬਾਨੀ ਦੈਨਿਕ ਪੰਜਾਬੀ ਟੀਵੀ ਲਈ ਜਗਦੀਪ ਸਿੰਘ ਦੀਪਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਸਾਰੀ ਸੰਗਤ ਨੂੰ ਪਤਾ ਸੀ ਕਿ ਜਿਹੜੀ ਸੰਤਾਂ ਦੀ ਤਸਵੀਰ ਲਵਾਈ ਸੀ ਉਸ ਬੁਚੜ ਨੇ ਤੇ ਉਹਨਾਂ ਦੀ ਤਸਵੀਰ ਅਸੀਂ ਟੈਂਕੀ ਦੇ ਸਭ ਤੋਂ ਉੱਪਰ ਸਥਾਨ ਦੇ ਉੱਤੇ ਸਜੋਬਿਤ ਕਰ ਦਿੱਤੀ ਆ ਸੰਤਾਂ ਦੀ ਝਾਤੀ ਪਏਗੀ ਤੇ ਉਸ ਬੁਚੜ ਨੂੰ ਵੀ ਪਤਾ ਲੱਗੇਗਾ ਤੇ ਸਾਡੇ ਵੀਰ ਮੈਸੇਜ ਨਾਲ ਰੱਖੀ ਤਸਵੀਰ ਡਰਾ ਰਹੀ ਆ ਵੈਰੀ ਨੂੰ ਸਾਰੀਆਂ ਸੰਗਤਾਂ ਦੇ ਵੀਰਾਂ ਦੇ ਸਹਿਯੋਗ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਸਰ ਕੀ ਮਸਲਾ ਹੋਇਆ ਜਿਹੜਾ ਅੱਜ ਗੁਰਦਰਾ ਸਾਹਿਬ ਦੇ ਵਿੱਚ ਜਿਹੜਾ ਝਗੜਾ ਹੋਇਆ ਏ ਵਿਵਾਦ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਕੀ ਬਵਾ ਦਿਓ ਦੇਖੋ ਤਨਤਨ ਬਾਬਾ ਦੀਪ ਸਿੰਘ ਸਹੀ ਜਿਹਦਾ ਜਿਹੜਾ ਜਨਦਿਆੜਾ ਬਹੁਤ ਵੱਡੇ ਕਿ ਬਣਾਇਆ ਜਾ ਰਿਹਾ ਸੀ ਉਸ ਵੰਦੀ ਜਿਹੜੀਆਂ ਸੰਗਤਾਂ ਨੇ ਪੰਜਾਬ ਪਰ ਤੋਂ ਦੇਸ਼ ਵਿਦੇਸ਼ ਤੋਂ ਇੱਥੇ ਮੱਥਾ ਟੇਕਣ ਵਾਸਤੇ ਆਪਣੀਆਂ ਆਸ ਮੁਰਾਦਾ ਪੂਰੀਆਂ ਇੱਕ ਸੰਤ ਬਾਬਾ ਭਿੰਡਰਾਵਾਲਿਆਂ ਜੀ ਦੀ ਜਿਹੜੀ ਫੋਟੋ ਇੱਕ ਜੋੜਾ ਘਰ ਦੇ ਉੱਤੇ ਲਾਉਣ ਤੋਂ ਜਾਂ ਲਾਉਣ ਤੋਂ ਲੈ ਕੇ ਮਾਮੂਲੀ ਵਿਵਾਦ 26 ਤਰੀਕ ਨੂੰ ਹੋਇਆ ਸੀ ਜਿਸ ਦਾ ਹਾਲ ਅਸੀਂ ਜਿਹੜੀਆਂ ਸਿੱਖ ਸੰਗਤਾਂ ਦੁਆਰਾ ਤੇ ਪ੍ਰਬੰਧਕ ਕਮੇਟੀ ਦੁਆਰਾ 26 ਤਰੀਕ ਨੂੰ ਕਰ ਦਿੱਤਾ ਗਿਆ ਜੀ 27 ਤਰੀਕ ਦਾ ਮੇਲਾ ਬਹੁਤ ਵਧੀਆ ਰਿਹਾ ਉਸੇ ਰੋਸ ਵਿੱਚ ਅੱਜ 28 ਤਰੀਕ ਨੂੰ ਜਿਹੜੀ ਕੁਝ ਸੰਗਤ ਜਿਹੜੀ ਆ ਗੁਰੂ ਘਰ ਦੇ ਬਾਹਰ ਇਕੱਠੀ ਹੋਈ ਸੀ ਜਿਨ੍ਹਾਂ ਨੇ ਇੱਕ ਮੰਗ ਪੱਤਰ ਪੁਲਿਸ ਵਿਭਾਗ ਨੂੰ ਦਿੱਤਾ ਸੀ ਕਿ ਇਹਦੇ ਸਬੰਧ ਵਿੱਚ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹ ਮੰਗ ਪੱਤਰ ਜਿਹੜੇ ਇਨਸਪੈਕਟਰ ਪਰਮਿੰਦਰ ਸਿੰਘ ਵੱਲੋਂ ਬੜੇ ਇਤਿਹਾਕ ਨਾਲ ਲੈ ਲਿਆ ਸੀ ਤੇ ਜਿਹੜੀ ਮੰਗ ਪੱਤਰ ਦੇਣ ਵਾਲੀਆ ਪਾਰਟੀ ਆ ਉਹਨਾਂ ਨੂੰ ਭਰੋਸਾ ਵੀ ਦਿੱਤਾ ਹੈ ਕਿ ਇਹਦੀ ਅਸੀਂ ਕਾਨੂੰਨੀ ਰਾਏ ਹਾਸਲ ਕਰਕੇ ਤੇ ਇਹਦੇ ਉੱਤੇ ਜੋ ਬਣਦਾ ਲੀਗਲ ਐਕਸ਼ਨ ਕਰਾਂਗੇ ਤੇ ਦੋਵੇਂ ਪਾਰਟੀਆਂ ਜਦੋਂ ਮੰਗ ਪੱਤਰ ਦਿੱਤਾ ਗਿਆ ਤੇ ਦੋਵੇਂ ਪਾਰਟੀਆਂ ਆਪਸ ਵਿੱਚ ਮੂਵ ਹੋ ਰਹੀਆਂ ਸੀ ਜਦੋਂ ਜਿਹੜੇ ਗੁਰਦੁਆਰੇ ਦੇ ਪ੍ਰਬੰਧਕ ਨੇ ਮੁਖ ਨੇ ਕੈਪਟਨ ਸਾਹਿਬ ਹਰਿਮਨ ਸਿੰਘ ਜੀ ਜਦੋਂ ਉਹ ਗੱਡੀ ਦੇ ਵਿੱਚ ਬੈਠ ਕੇ ਨਿਕਲ ਲਗੇ ਤੇ ਕੁਝ ਸ਼ਰਾਰਤੀ ਬੰਦੇ ਆ ਵਿਅਕਤੀਆਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ ਜਿਹਨੂੰ ਪੁਲਿਸ ਨੇ ਬੜੇ ਸੁਚੱਜੇ ਤਰੀਕੇ ਨਾਲ ਇਹਨੂੰ ਬਚਾ ਕੇ ਤੇ ਸੇਵ ਕਰਕੇ ਇਹਦੇ ਨਾਲੋਂ ਕੱਢਿਆ ਇਸੇ ਜਿਹੜੀ ਕਸਮਕਾਸ ਦੌਰਾਨ ਦੋਵੇਂ ਤਰ੍ਹਾਂ ਦੇ ਵਿੱਚ ਕਈ ਵਿਅਕਤੀਆਂ ਨੂੰ ਅਮੂਲੀ ਜਿਹੜੀਆਂ ਸੱਟਾਂ ਵੀ ਲੱਗੀਆਂ ਨੇ ਜਿਹੜੀ ਅੰਡਰ ਟ੍ਰੀਟਮੈਂਟ ਨੇ ਤੇ ਇਸ ਮੁਤਲਕ ਵੈਸੇ ਤੇ ਦੋਵੇਂ ਧਿਰਾਂ ਨਾਲ ਜਿਹੜੀ ਆ ਵਿਚਾਰ ਵਟਾਂਦਰਾ ਕੀਤਾ ਗਿਆ ਕਿਉਂਕਿ ਧਾਰਮਿਕ ਵਿਸ਼ਾ ਆ ਤੇ ਇਹਨੂੰ ਸੁਚਜੇ ਤਰੀਕੇ ਨਾਲ ਹੀ ਇਹਦਾ ਹੱਲ ਕੀਤਾ ਜਾਵੇ ਤੇ ਇਹਦਾ ਹੱਲ ਵੀ ਜਿਹੜਾ ਅਸੀਂ ਕੱਲ ਦੀ ਤਰੀਕ ਰੱਖੀ ਆ ਇਹਨ ਵਿੱਚ ਜਿਹੜੇ ਵਿਅਕਤੀ ਵੀ ਉਹ ਟ੍ਰੀਟਮੈਂਟ ਕਰਾ ਰਹੇ ਨੇ ਜੇਕਰ ਕੋਈ ਮੈਡੀਕਲ ਆਊਗਾ ਜੇ ਰਾਈਨਾਮਾ ਨਹੀਂ ਬੁੱਕਦਾ ਤੇ ਉਹਦੇ ਮੁਤਾਬਕ ਜਿਹੜੀ ਇਹ ਯੋ ਕਾਨੂੰਨੀ ਕਰਵੇ ਜਿਹੜੀ ਅਮਲ ਚ ਲਿਆਂਦੀ ਜਾਵੇ ਜਿਹੜੇ ਸਪੈਕਟਰ ਪ੍ਰਵਿੰਦਰ ਸਿੰਘ ਥਾਣਾ ਮੁਖ ਕੱਚਾ ਪੱਕਾ ਜਿਹੜੇ ਸਰ ਜ਼ਖਮੀ ਹੋਏ ਨੇ ਪੁਲਿਸ ਤੇ ਉਹਦੇ ਵੀ ਹਮਲਾ ਕੀਤਾ ਵੀ ਉਹਦੇ ਮੁਤਾਬਕ ਦੇਖੋ ਇਹ ਪੁਲਿਸ ਦੇ ਉੱਤੇ ਹਮਲਾ ਨਹੀਂ ਬੇਸਿਕਲੀ ਜਦੋਂ ਇਹ ਕੱਚਾੜਾ ਹੋਣ ਰਿਹਾ ਉਹਦੇ ਵਿੱਚ ਸੇਫ ਕਰਨ ਵਾਸਤੇ ਕੋਈ ਪਾਰਟੀ ਜਾਂਦੀ ਹੈ ਤੇ ਸੱਟਾਂ ਲੱਗਣੀਆਂ ਵਾਜਿਬ ਨੇ ਮਤਲਬ ਕਿ ਮੈਂ ਇਹਦੇ ਵਿੱਚ ਇੰਸਪੈਕਟਰ ਸਾਹਿਬ ਨੂੰ ਵੀ ਸੱਟ ਲੱਗੀ ਆ ਪਰ ਉੱਥੇ ਮੈਂ ਇਹਨਾਂ ਦੀ ਤਾਰੀਫ਼ ਵੀ ਕਰਦਾ ਵਾਂ ਵੀ ਇਹਨਾਂ ਨੇ ਇਸ ਜਿਹੜੀ ਰੰਜਿਸ਼ਾ ਜਾਂ ਜਿਹੜੀ ਕਸਮਕਾਸ਼ ਆ ਇਹਦੇ ਵਿੱਚ ਵੱਧ ਨੁਕਸਾਨ ਹੋ ਸਕਦਾ ਸੀ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਜਾਂ ਆਪਣੀ ਸੱਟ ਦੀ ਪਰਵਾਹ ਨਾ ਕਰਦੇ ਹੋਏ ਇਸ ਮੈਟਰ ਨੂੰ ਸੌਲਟ ਆਊਟ ਕੀਤਾ ਹੋਰ ਕਿੰਨੇ ਕੁ ਬੰਦੇ ਚੱਕੇ ਹੋਏ ਜੀ ਇਦੇ ਵਿੱਚ ਦੇਖੋ ਜੇ ਤੱਕ ਸਾਡੇ ਕੋਲ ਇਨਫੋਰਮੇਸ਼ਨ ਕੋਈ ਕਾਨੂੰਨੀ ਤੌਰ ਤੇ ਤਰਨੀ ਆ ਗਈ ਇੱਕ ਪਾਸੇ ਦੋ ਜਣੇ ਦਾਖਲ ਆਪਣਾ ਹੋਏ ਨੇ ਇੰਸਪੈਕਟਰ ਸਾਹਿਬ ਨੇ ਦੂਜੇ ਪਾਸੇ ਵੀ ਦੋ ਤਿੰਨ ਜਣੇ ਜਿਹੜੇ ਆ ਉਹ ਜ਼ਖਮੀ ਹੋਏ ਨੇ ਜਿਹੜੇ ਟ੍ਰੀਟਮੈਂਟ ਕਰਾ ਰਹੇ ਨੇ